ਦੇਖੋ ਕਿਵੇਂ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਬੀਬੀਆਂ, ਮਾਂ ਤੇ ਪਤਨੀ, ਰਿਸ਼ਤੇਦਾਰ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ dera baba nanak ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ ਅ, ਨੇ ਜਿਹੜੀ ਕਿ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਤੇ ਇਸ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਅ, ਜਸ਼ਨ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅ, ਬਜ਼ੁਰਗ ਮਾਂ ਤੇ ਪਤਨੀ ਤੇ ਰਿਸ਼ਤੇਦਾਰ ਬੀਬੀਆਂ ਦੇ ਵੱਲੋਂ ਦੇਖੋ ਅ, ਗਿੱਧਾ ਪਾਇਆ ਜਾ ਰਿਹਾ ਹੈ। ਦਾ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਨਜ਼ਰ ਆ ਰਿਹਾ। ਇਸ ਮੌਕੇ ਤੇ ਅ, ਗੁਰਦੀਪ ਰੰਧਾਵਾ ਦੀ ਮਾਤਾ ਜੀ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿੱਤ ਗਿਆ।
ਹਾਂਜੀ ਹਾਂਜੀ।
ਤੇ ਐਮਐਲਏ ਜਿਹੜਾ ਵਾ ਉਹਨਾਂ ਦੇ ਨਾਲ ਲੱਗ ਚੁੱਕਾ ਹੈ ਇਸ ਵਕਤ।
ਠੀਕ ਹੈ।
ਤੇ ਨਤੀਜਾ ਡਿਕਲੇਅਰ ਹੋ ਗਿਆ।
ਸ਼ੁਕਰ ਹੈ।
ਤੇ ਕੀ ਤੁਸੀਂ ਆਪਣੇ ਬੱਚੇ ਨੂੰ ਕੀ ਪਿਆਰ ਦੇਣਾ ਚਾਹੋਗੇ? ਕੀ ਅ- ਅਗਲੀ ਜਿਹੜੀ ਆ ਉਹ ਆਪਣਾ ਜਿਸ ਤਰ੍ਹਾਂ ਤੋਰਿਆ ਉਹਨਾਂ ਨੂੰ ਪਿਆਰ ਨਾਲ ਲਾਡ ਲਡਾ ਕੇ ਬੱਚੇ ਤੋਂ ਸ਼ੋਅ ਵੱਡਾ ਕੀਤਾ, ਇਸ ਵਕਤ ਐਮਐਲਏ ਜਦੋਂ ਆਉਂਦੇ ਆ ਉਹਨੂੰ ਕੀ ਆਸ਼ੀਰਵਾਦ ਦਓਗੇ? ਕੀ ਲੋਕਾਂ ਦੇ ਬਾਰੇ ਕੀ ਕਰਨਾ?
ਚੜ੍ਹਦੀ ਕਲਾ, ਲੋ- ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਮ ਵਿੱਚ ਚੱਲ ਰਿਹਾ ਸੀ।
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤੇ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ ਪਏ, ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਇਲਾਕਾ ਦੇਖਾ ਨਹੀਂ ਸਾਡਾ ਹੈਗਾ।
ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ, ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜੀ ਫੜ ਲੈਣੀ, ਨਾ ਸਾਡੀ ਫੜ ਲੈਣੀ, ਉਹਦੇ ਫੜ ਲੈਣੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ, ਆਮ ਪਾਰਟੀ ਨਾਲ ਰਵਾਂਗੇ।
ਜਿਹੜੀ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰ ਵਿਰੁੱਧ ਲੜਾਈ ਹੈ, ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ?
ਪਹਿਲਾ ਜਿਹੜਾ ਵਾ-
ਹਾਂਜੀ ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਗੋ- ਉਹਦੀ ਧੌਣ ਤੇ ਆ ਗਿਆ।
ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪਰਮਾਤਮਾ ਦੇ ਹੱਥ 'ਚ ਆ। ਬੜਿਆ ਬੜਿਆ
ਇੱਧਰ ਦੇਖੋ ਭਾਜੀ, ਇੱਧਰ ਦੇਖੋ, ਇੱਧਰ ਦੇਖੋ, ਇੱਧਰ।
ਉਹ ਢਾਹ ਗਿਆ ਕਿਲਾ, ਖਤਮ ਹੋ ਗਿਆ ਕਿਲਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਜੀ, ਵੇਖਦੇ ਜਿੱਤ ਨੂੰ ਵੇਖਦੇ ਹੋ?
ਜੀ, ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, dera baba nanak ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ,
ਹੋਰ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ?
ਮੁੱਛ ਪੂਰੀ। ਪਹਿਲਾਂ ਵੀ ਤੇ ਹੁਣ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ dera baba nanak.
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਜਿਹੜਾ ਕਿਲਾ ਪੰਜਾਂ ਸਾਲਾਂ ਬਾਅਦ dera baba nanak ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ?
ਮਾਰੀ ਮੈਂ ਤਾਂ ਮਾਰੀ।
ਰੰਧਾਵਾ ਸਾਹਿਬ, ਤੁਹਾਡੇ ਬੜੇ ਬੜੇ ਰੋਪ ਲਾਏ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ?
ਇੱਧਰ ਭਾਈ, ਇੱਧਰ ਦੇਖੋ, ਇੱਧਰ ਮਹਿੰਦਰ ਭਾਈ, ਇੱਧਰ ਦੇਖੋ, ਇੱਧਰ।
ਕੀ ਲੱਗਦਾ? ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ ਸਤਾਈ ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ, ਹੁਣ ਭਰਾਵਾ, ਮੈਂ ਇੰਨੇ ਜੋਗਾ ਨਹੀਂ, ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ, ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ? ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ, ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ।